ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜਵਾੜ ਪਿੰਡ ਦੋਸਤੋ ਬਿਲਕੁਲ ਨੇੜੇ ਚਬਾਲ ਦੇ ਪਿੰਡ ਆ। ਪੰਜਵਾੜ ਤੋਂ ਜਿਹੜੀ ਸੜਕ ਪਿੰਡ ਭੋਜੀਆਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾ ਦਾ ਘਰ। ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਪਹਿਲਾਂ ਆਪਾਂ ਕਾਫੀ ਵੀਡੀਓ ਇਸ ਘਰੋਂ ਦਿਖਾਈਆਂ ਤੁਹਾਨੂੰ। ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ, ਠੀਕ ਹੈ ਜੀ, ਵਹਿੜਾਂ ਆਉਂਦੀਆਂ ਨੇ ਤੇ ਕੋਈ 5-7 ਨਗ ਜਿਹੜੇ ਆ ਕੰਟੀਨਿਊਜ਼ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ 5 ਵਹਿੜਾਂ ਦਿਖਾਉਣੀਆਂ ਨੇ, 3 ਗੱਭਣ ਤੇ 2 ਸੂਈਆਂ ਨਾਲ ਬੱਚੇ। ਹੁਣ ਮੌਕੇ ਤੇ ਕਿੰਨਾ ਮਿਲਕ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ ਤੇ ਜਿਹੜੀਆਂ ਸੂਣ ਵਾਲੀਆਂ ਕਿੰਨੇ ਕੁ ਦਿਨ ਹਜੇ ਬਾਕੀ ਆ, ਕਿੰਨਾ ਕਿੰਨਾ ਸਮਾਂ ਇਹ ਲੈਂਦੀਆਂ ਨੇ ਜੇ ਸੂਣ ਦੇ ਵਿੱਚ, ਉਹ ਪੂਰੀ ਡਿਟੇਲ ਆਪਾਂ ਭਿੰਦੇ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪੰਜਵਾੜ ਕਰਨੀ ਹੈ, ਠੀਕ ਹੈ ਜੀ, ਤੇ ਬਿਲਕੁਲ ਨੇੜੇ ਚਬਾਲ। ਤਰੀਕ ਅੱਜ ਦੋਸਤੋ 4 ਅਪ੍ਰੈਲ, ਸਮਾਂ ਕੋਈ ਦੁਪਹਿਰ ਦਾ ਕੋਈ ਸਮਾਂ ਹੈਗਾ 2 ਵਜੇ ਦਾ। ਸੋ ਜਿੰਨੇ ਪਸ਼ੂ ਵੀ ਦਿਖਾਉਣੇ ਆ, ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਆ। ਤਸੱਲੀ ਨੂੰ ਜ਼ਰੂਰ ਆਪਣੀ ਪਹਿਲ ਦੇ ਲਿਆ ਕਰੋ। ਤੇ ਜਿਹੜਾ ਪਸ਼ੂ ਕੋਈ ਸੂਇਆ ਸਵਾਇਆ ਤੁਹਾਨੂੰ ਦਿਖਾਵਾਂਗੇ, ਕੋਈ 2 ਟਾਈਮ ਚੋ ਕੇ, ਕੋਈ 1 ਟਾਈਮ ਚੋ ਕੇ, ਕੋਈ 3 ਟਾਈਮ ਚੋ ਕੇ, ਜਿੰਨਾ ਵੀ ਕਿਸੇ ਵੀਰ ਕੋਲ ਸਮਾਂ, ਆਪਦੇ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਤਸੱਲੀ ਆਪਣੇ ਪਸ਼ੂ ਦੀ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਭਿੰਦੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹੋਰ ਸਭ ਠੀਕ ਠਾਕ ਜੋ?
ਬਹੁਤ ਵਧੀਆ ਵੀਰ ਭਿੰਦੇ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਭਾਜੀ, ਵਧੀਆ।
ਅੱਛਾ ਵੀਰ ਭਿੰਦੇ, ਸਰਕਲ ਇਸੇ ਤਰ੍ਹਾਂ ਆਈ ਚਲਾਈ ਦਾ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ, ਵਧੀਆ ਭਾਜੀ।
ਵੀਡੀਓ ਥੋੜੀ ਜਿਹੀ ਲੇਟ ਹੋ ਜਾਂਦੀ ਹੈ,
ਵੀਡੀਓ ਉਧਰ ਵੀ ਤੁਹਾਨੂੰ ਆਖਿਆ ਫਿਰ ਪਸ਼ੂ ਵੇਚ ਗਏ ਸੀ, ਸੇਲ ਹੋ ਜਾਂਦੇ ਆ।
ਸੇਲ ਹੋ ਜਾਂਦੇ ਆ। ਠੀਕ ਆ।
ਇਕੱਠੇ ਕਰਨੇ ਬੜੇ ਔਖੇ, ਮਾਲ ਮਿਲਦਾ ਨਹੀਂ ਬਾਹਰੋਂ ਵੀ,
ਦੋ ਚਾਰ ਜੁੜਦੇ ਆ ਤੇ ਕੋਈ ਸੱਜਣ ਵਪਾਰੀ ਵੀਰ ਹੀ ਕਈ ਨਾਲ ਲੈ ਲੂ ਜਾਂਦੇ, ਇਸੇ ਤਰ੍ਹਾਂ ਹੀ ਆ ਜੀ।
ਲੈ ਜਾਂਦੇ ਆ। ਹਾਂਜੀ ਹਾਂਜੀ।
ਅੱਛਾ ਵੀਰ ਭਿੰਦੇ, ਅੱਜ ਟੋਟਲ ਜਿੱਦਾਂ ਦੱਸਿਆ ਵੀ 5 ਪਸ਼ੂ ਆ, 3 ਗੱਭਣ ਤੇ 2 ਸੂਈਆਂ ਆਪਣੇ ਕੋਲ।
ਹਾਂਜੀ ਹਾਂਜੀ, 3 ਗੱਭਣਾਂ ਤੇ 2 ਸੂਈਆਂ ਜੀ।
ਜਿਹੜੀਆਂ 2 ਸੂਈਆਂ ਇਹ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ ਵੈਸੇ ਹੁਣ?
ਇਹ ਆ ਕੱਲ ਦੀ ਸੂਈ ਆ, ਇਹਨੂੰ ਚੌਥਾ ਦਿਨ ਜੇ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇੱਕ ਦੋਸਤੋ ਕੱਲ ਦੀ, ਇੱਕ ਚੌਂਕ ਦਿਨਾਂ ਦੀ ਸੂਈ ਆ। ਤੇ ਜਿਹੜੀਆਂ ਸੂਣ ਵਾਲੀਆਂ ਵੈਸੇ ਹਫਤੇ 8-8 ਦਿਨ ਹਜੇ ਕੱਢਦੀਆਂ ਕਿ?
ਹਾਂਜੀ। ਹਫਤਾ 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 ਲੈ ਹੀ ਜਾਣਾ ਇਹਨਾਂ ਨੇ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਬਿਲਕੁਲ ਡਿਟੇਲ ਆ ਇਹਨਾਂ ਪਸ਼ੂਆਂ ਦੀ, ਸਟੈਪ ਬਾਏ ਸਟੈਪ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਜਾਣਕਾਰੀ ਆਪਾਂ ਲੈ ਕੇ ਸਾਂਝੀ ਕਰ ਦਿੰਦੇ ਆ।
ਹਾਂਜੀ ਹਾਂਜੀ
ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਵੀਡੀਓ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਸਾਂਝੀ ਵੀ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਨੇ ਪਸ਼ੂ ਖਰੀਦਣਾ ਉਹਨਾਂ ਤੱਕ ਜਿਹੜੀ ਇਹ ਪਹੁੰਚ ਹੋ ਸਕੇ ਵੀਡੀਓ। ਲੈ ਵੀ ਵੀਰ ਭਿੰਦੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਵੈੜ ਤੋਂ ਕਰਨੀ ਆ।
ਹਾਂਜੀ ਹਾਂਜੀ।
ਅੱਛਾ, ਇਹਦਾ ਕੀ ਹੈਗਾ ਸੂਆ ਕਿੰਨਵਾਂ ਜੀ?
ਇਹ ਭਾਜੀ ਦੂਜੇ ਸੂਏ ਸੂਈ ਜੇ ਕੱਲ ਦੀ।
ਠੀਕ ਹੈ ਜੀ।
ਹਾਂਜੀ।
ਤੇ
ਤੇ 13-14 ਕਿਲੋ ਬੋਲਾ ਹੋਊਗਾ, ਬੋਲਾ ਕਿੱਲੇ ਕੋਈ ਦੁੱਧ ਗਿਣ ਲੈ।
13-14 ਜੀ।
ਹਾਂਜੀ, 14 ਕਿਲੋ ਪੱਕਾ ਹੋਊ, ਬੜਾ ਲੀਟਰ ਨਾ ਕੋਈ ਮਿਲ ਆ ਗਿਆ ਆਪਣਾ।
ਇਹ ਸੂਆ ਦੂਜਾ ਜੀ?
ਦੂਜਾ ਦੂਜਾ ਪਿਓਰ ਦੂਜਾ ਸੂਆ ਜੀ।
ਦੂਜਾ।
ਹਾਂਜੀ।
ਅੱਛਾ, ਬੱਚਾ ਮਗਰ ਦੇ ਬੱਚਾ ਆ ਗਿਆ?
ਮਗਰ ਵੱਛਾ ਆ ਗਿਆ ਭਾਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 13-14 ਕਿਲੋ ਤੋਂ ਜਿਹੜੀ ਸ਼ੁਰੂਆਤ ਹੋਈ ਆ ਬੌਲੇ ਤੇ, ਕੱਲ ਦੀ ਸੂਈ ਆ, ਮਗਰ ਬੱਚਾ ਮੇਲ ਕਾਫ, ਦੂਜਾ ਸੂਆ।
ਇੱਕ ਰੰਗ ਜਿਹੜੀ ਦੋਸਤੋ ਜ਼ਿਆਦਾਤਰ ਰੰਗ ਵਧੇਰੇ ਜਿਹੜਾ ਬਲੈਕ ਆ, ਕੁਝ ਕੁ ਵਾਈਟ ਸਪੋਟ ਬਲੈਕ ਜਿਹੜੇ ਵਾਈਟ ਸਪੋਟ ਜਿਹੜੇ ਹੈਗੇ ਆ, ਹਵਾਨਾ ਵਾਈਟ ਆ, ਮੱਥੇ ਦੇ ਵਿੱਚ ਫੁੱਲ, ਠੀਕ ਆ। ਬਾਕੀ ਮਾਰਕਿੰਗ ਜਿਹੜੀ ਇਸ ਤਰ੍ਹਾਂ ਦੀ ਆ ਬੈਟ ਦੀ। ਹਾਈਟ ਕੱਦ ਦੀ ਗੱਲ ਕਰ ਲਈਏ ਮੀਡੀਅਮ ਆ, ਬਾਕੀ ਸੂਸਵਾ ਦੇ ਵਿੱਚ ਆ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ HF ਦੇ ਨਾਲ ਮੇਲ ਖਾਂਦੀ ਪਈ ਹੈ, ਠੀਕ ਹੈ ਜੀ। HF ਤੇ ਸਾਹੀਵਾਲ ਦਾ ਕ੍ਰੋਸਪਨ ਹੈਗਾ ਇਸ ਬੈਟ ਦੇ ਵਿੱਚ। ਲੈ ਵੀ ਵੀਰ ਪਿੰਦੇ, ਬਾਕੀ ਚੋਣ ਚਾਣ ਕਿੱਦਾਂ ਵੀਰ?
ਭਾਜੀ ਚੋਣ ਚਾਣ ਇੱਕ ਨੰਬਰ ਵਾ, ਤਾਂ ਆਪਣੀ ਆ ਕੇ ਦੋ ਡੰਗ ਤਸੱਲੀ ਕਰਕੇ ਖੜੇ।
ਬਾਕੀ ਕਿਸੇ ਤਰ੍ਹਾਂ ਦਾ ਵੰਗਾ ਵੁੰਗਾ ਆਪ ਤਾਂ ਪਾ ਲੈਂਦੇ ਆ, ਲੋੜ ਹੀ ਨਹੀਂ ਪੈਂਦੀ।
ਨਹੀਂ, ਵੰਗਾ ਨਹੀਂ ਜੇ ਪਾਉਂਦੀ ਇਹ। ਵੰਗਾ ਪਾਉਂਦੀ ਨਹੀਂ, ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਾਂਗੇ।
ਠੀਕ ਹੈ ਜੀ, ਲਿਆਓ ਵੀਰ ਪਿੰਦੇ ਖੋਲ ਕੇ ਤੋਰ ਗਈ ਇੱਕ ਵਾਰੀ।
ਹਾਂਜੀ।
ਲਓ ਦੋਸਤੋ, ਕਿਸੇ ਤਰ੍ਹਾਂ ਦਾ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ, ਇਸੇ ਤਰ੍ਹਾਂ ਬਹਿ ਕੇ ਤੁਸੀਂ ਚਵਾਈ ਕਰ ਸਕਦੇ ਜੇ, ਠੀਕ ਆ। ਤੇ ਬਾਕੀ ਗੋਲ ਗਾਲ ਪੂਰੀ ਆ ਕਰਮਾਂ ਵਾਲੀ, ਠੀਕ ਆ, ਫਿੱਟ ਫਾਟ ਆ, ਪੂਰੀ ਨਿੱਗਰ ਆ। ਵੈਸੇ ਨਾਰਮਲੀ ਪਸ਼ੂ ਜਿੱਡਾ ਮਰਜ਼ੀ ਦੋਸਤੋ ਸਿਹਤਮੰਦ ਹੋਵੇ, ਇੱਕ ਵਾਰੀ ਸੂਪ ਸਵਾਦ ਦੇ ਵਿੱਚ ਆ ਜਾਂਦਾ, 5, 7, 8 ਦਿਨਾਂ ਬਾਅਦ ਇੱਕ ਵਾਰੀ ਰਿਕਵਰੀ ਹੁੰਦੀ ਹੈ ਪਸ਼ੂ ਦੀ। ਬਾਕੀ ਮਾੜੀਆਂ ਮਾੜੀਆਂ ਕੋਈ ਦੋ ਕੁ ਫੋਟਾਂ ਛਾਂਗਾਂ ਜਿਹੀਆਂ ਤੁਹਾਨੂੰ ਮਗਰ ਦਿਖਾਈ ਦੇਣਗੀਆਂ। ਵੈਸੇ ਚਾਰ ਥਣ, ਚੌਂ ਥਣਾਂ ਦੀ ਵਿੱਥ ਵਿਰਲ ਜਿਹੜੀ ਆ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾ ਦਿੰਨੇ ਆ। ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਸੋ ਬੌਲੀ ਵੀਰ ਦੱਸਣ ਡਿਆ ਵੀ ਕੋਈ 13 14 13 14 ਹੁਣ ਬੌਲੀ ਇਹਦੇ ਥੱਲੇ ਜਿਹੜੀ ਹਾਜ਼ਰ ਆਹ ਫੇਸ ਕੁਆਲਿਟੀ ਆ। ਠੀਕ ਹੈ ਜੀ, ਲਿਆਓ ਵੀਰ ਘੁਮਾ ਲਈਏ।
ਮਰਾ ਦਈਏ ਧਾਰਾਂ ਜੀ।
ਹਾਂਜੀ ਹਾਂਜੀ। ਲਓ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਾ ਦਿੰਦੇ ਆਪਾਂ ਚੌਂ ਥਣਾਂ ਦੀ, ਠੀਕ ਆ। ਬੱਚਾ ਲਾਤਾ ਵੀਰ ਨੇ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ। ਅੱਗੋਂ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਆਪਣਾ ਸਾਈ ਬਿਆਨਾ ਕਰਕੇ ਆਪਣੀ ਹੱਥੀਂ ਵੀ ਤੁਸੀਂ ਆਣ ਕੇ ਚਵਾਈ ਕਰ ਸਕਦੇ ਜੇ। ਦੂਰ ਨੇੜੇ ਵੀ ਜਿਹੜਾ ਕੋਈ ਦੂਰ ਨੇੜੇ ਸੌਦਾ ਕਰਦਾ ਉਸ ਵੀਰ ਦੇ ਲਈ ਆ ਖਾਸ ਤੌਰ ਤੇ ਕੋਈ ਦੋ ਦੋ ਚਾਰ ਧਾਰਾਂ ਮਾਰ ਕੇ ਜਿਹੜੀ ਵਿਖਾਉਣ ਦਾ, ਤੇ ਕੋਈ ਭੂਰ ਛੱਟਾ ਫੁਹਾਰਾ ਜਿਹੜਾ ਚੈੱਕ ਕਰਵਾ ਦਿੰਦੇ ਆ, ਠੀਕ ਆ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਇਹ ਮਗਰਲੇ ਥਣ। ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਚੋਣੀ ਚਾਣੀ ਬਹੁਤ ਵਧੀਆ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਆ, ਪੋਲੀ ਆ, ਇੱਕ ਨੰਬਰ ਧਾਰ ਚਵਾਈ ਆ ਤੇ ਕਿਸੇ ਤਰ੍ਹਾਂ ਦਾ ਬੰਗਾ ਰੱਸੀ ਜਾਂ ਨਿਆਣਾ ਆਪਾਂ ਕਹਿ ਦਿੰਦੇ ਹਾਂ, ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਚਵਾਈ ਤੁਸੀਂ ਕਰ ਸਕਦੇ ਜੀ। ਵੀਰ ਪਿੰਦੇ ਕੀ ਮੁੱਲ ਕਰਦੇ ਇਹਦਾ?
ਮੁੱਲ ਤੇ ਵੀਰ ਜੀ ਕਰਦੇ ਦਾ 65,000 ਰੁਪਈਆ, 63,000 ਦੀ ਦੇ ਦਾਂਗੇ।
ਹਾਂ, 63,000 ਦੇ।
ਹਾਂਜੀ।
ਵੀ ਪੂਰੇ ਲੈਸਾਂ ਲੂਸਾਂ ਕਰਕੇ ਵੀ ਐ ਬਿਲਕੁਲ ਮਾਨਤਾਨ ਕਰਕੇ ਜਿਹੜਾ ਸਿਰੇ ਦਾ।
62,000 ਦੀ ਦੇ ਦਾਂਗੇ।
62,000 ਦੀ।
ਦੇ ਦਾਂਗੇ 62,000 ਦੀ।
ਠੀਕ ਹੈ ਜੀ।
ਹਾਂਜੀ।
ਲਓ ਵੀ 62,000 ਦੀ ਦੋਸਤੋ ਇਹ ਵਹਿੜ ਮਿਲ ਜੂਗੀ ਤੁਹਾਨੂੰ। ਬਾਕੀ
ਬਾਕੀ 18-20 ਕਿਲੋ ਦੁੱਧ ਭਰਾਉਣ ਵਾਲੀ ਜੰਮੀ ਪਲੀ ਬੜੀ ਆ।
ਹਾਂ ਠੀਕ ਹੈ ਜੀ, ਹਾਈਟ ਮੀਡੀਅਮ ਆ ਪਰ ਜਿੰਨੀ ਵੀ ਆ ਜੰਮੀ ਪਲੀ ਪੂਰੀ ਆ ਕਰਮ ਵਾਲੀ। ਬਾਕੀ ਸੂਸਵਾ ਦੇ ਵਿੱਚ ਆਈ ਆ ਤੇ ਵਹਿੜ ਪਸੰਦ ਆਊਗੀ। ਬਾਕੀ ਥਣ ਲੇਵੇ ਦੀ ਪੂਰੀ ਨਿੱਗਰ, ਚੰਗਾ ਥਣ ਭਾਂਡਾ। ਲੈ ਵੀ ਵੀਰ ਪਿੰਦੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਹ ਵਹਿੜ ਆ ਗਈ ਆਪਣੇ ਕੋਲ, ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ ਭਾਜੀ। ਇਹ ਵੀ ਦੂਜਾ ਸੂਆ ਸੂਈ ਜੋ।
ਦੂਜਾ। ਇਹਨੂੰ ਦਿਨ ਅੱਜ ਕਿੰਨੇ ਹੋ ਗਏ?
ਇਹਨੂੰ ਅੱਜ 4 ਦਿਨ ਹੋ ਗਏ ਜੋ, ਚੌਥਾ ਡੰਗ।
ਬੱਚਾ ਮਗਰ ਇਹਦੇ ਬੱਚਾ?
ਵੱਛਾ ਵੱਛਾ ਇਹਦੇ ਮਗਰ ਵੀ।
ਲਓ ਜੀ, ਮਗਰ ਇਹਦੇ ਵੀ ਬੱਚਾ ਭਰਾਵੋ ਤੇ ਸੂਆ ਦੂਜਾ, ਠੀਕ ਹੈ ਜੀ, 4 ਦਿਨਾਂ ਦੀ ਸੂਈ ਹੈ ਤੇ ਹੁਣ ਬੌਲਾ ਹੀ ਹੋਊਗਾ ਥੱਲੇ ਤੇ।
ਹਾਂਜੀ ਹਾਂਜੀ। ਬੋਲਾ ਇਹਦੇ ਥੱਲੇ, ਬੋਲਾ ਗੇਲੇ ਕੋਈ ਦੁੱਧ ਗੇਲੇ 14-15 ਕਿਲੋ ਹੈਗਾ, 14 ਕਿਲੋ ਪੱਕਾ ਹੋਊ ਇਹਦੇ ਥੱਲੇ ਵੀ।
ਠੀਕ ਹੈ ਜੀ, 14 ਕਿਲੋ
ਹਾਂਜੀ। ਪਰ ਹੈਗੀ ਇਹ ਪਿਛਲੇ ਥਾਂ ਦੀ ਤਿਲ ਜੋ ਆਪਣੇ ਤੋਂ ਹੋਈ ਆ।
ਪਿਛਲੇ ਥਣ। ਅੱਛਾ ਅੱਛਾ ਅੱਛਾ।
ਹਾਂਜੀ।
ਉਹ ਦੋਸਤੋ ਮਗਰਲੇ ਥਣ ਦੀ ਤਿਲ ਆ, ਉਲਟ ਮਹਿਣੀ ਵਾਲਾ ਮਗਰਲਾ ਥਣ ਜਿਹੜਾ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਜੀ, ਇੱਕ ਮਹਿਣੀ ਵਾਲੀ ਸਾਈਡ ਜਿਹੜੇ ਬੰਦੇ ਮੋਸਟਲੀ ਆਪਾਂ ਬਹਿ ਕੇ ਚਵਾਈ ਕਰਦੇ ਉਹ ਥਣ ਠੀਕ ਆ ਬਿਲਕੁਲ। ਉਲਟ ਮਹਿਣੀ ਵਾਲੀ ਸਾਈਡ ਦਾ ਮਗਰਲਾ ਥਣ ਉਹ ਸਾਨੂੰ ਤਿਲ ਆ, ਠੀਕ ਆ ਜੀ। ਤੇ ਤਿਲ ਮੰਨ ਕੇ ਜਿਹੜਾ ਆਪਾਂ ਕੋਈ ਸੌਦਾ ਕਰੇ ਫਿਰ।
ਤਿਲ ਮੰਨ ਕੇ ਆਪਾਂ ਧਾਰਾਂ ਆਉਂਦੀਆਂ 2 ਦੇ 4, ਪਰ ਤਿਲ ਹੀ ਆ ਜੀ, ਤੁਸੀਂ ਤਿਲ ਕਰਕੇ ਸੌਦਾ ਕਰਿਓ।
ਠੀਕ ਹੈ। ਅੱਛਾ ਅੱਛਾ, ਬੌਲਾ ਕਿੰਨਾ ਦੱਸਿਆ ਜੀ ਤਿੰਨਾਂ ਥਣਾਂ ਦਾ?
ਬੋਰਾ 14 ਕਿਲੋ ਪੱਕਾ ਹੋਊਗਾ।
14।
ਬੋਲਾ ਗੇਲੇ ਕੋਈ ਦੁੱਧ ਗੇਲੇ 14 ਕਿਲੋ ਹੋਊਗਾ, ਲੀਟਰ ਨਾਲ ਮਿਲ ਲੈਣਾ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਿਆਓ ਵੀਰ। ਲਓ ਦੋਸਤੋ, ਕੋਈ 13 14 13 14 ਕੋਈ ਬੌਲਾ ਕੋਈ ਦੁੱਧ ਸਮਝ ਸਕਦਾ, ਕੋਈ 4 ਦਿਨਾਂ ਦੀ ਸੂਈ ਹੈ, ਠੀਕ ਹੈ ਜੀ। ਕੋਈ ਬੌਲੇ ਤੋਂ ਇੱਕ ਅੱਧਾ ਦਿਨ ਬਾਹਰ ਆਈ ਵੀ ਤੁਸੀਂ ਸਮਝ ਸਕਦੇ ਜੇ। ਤੇ ਆਹ ਦੇਖੋ ਜੀ, HF ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਡੱਬੀ ਵਾਈਟ ਤੇ ਬਲੈਕ ਡੱਬ। ਸੋ ਬਾਕੀ ਤਿੰਨ ਥਣ ਜਿਹੜੇ ਪ੍ਰੋਪਰ ਵਰਤਦੇ ਆ, ਤਿੰਨਾਂ ਥਣਾਂ ਦੀ ਵੀਰ ਨੇ ਅਕਾਊਂਟਿੰਗ ਦੱਸੀ ਹੈ ਵੀ ਦੁੱਧ ਦੀ ਜਿਹੜੀ ਕੋਈ 13 14 ਇਸ ਵਕਤ ਜਿਹੜਾ ਬਿਲਕੁਲ ਹਾਜ਼ਰ ਆ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ। ਸੋ ਤਿਲ ਵੈੜਾ ਦੋਸਤੋ ਬਾਕੀ ਬਣ ਜੂਗੀ ਬਿਲਕੁਲ ਭਾਅ ਦੇ ਵਿੱਚ ਤੁਹਾਨੂੰ, ਠੀਕ ਹੈ, ਜਾਇਜ਼ ਜਾਇਜ਼ ਰੇਟ ਦੇ ਵਿੱਚ ਬਣ ਜੂਗੀ।
ਇਹਦੀਆਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ
ਤੇ ਬੱਚਾ ਲਾ ਕੇ ਇਹ ਵੀ ਤਿੰਨੇ ਥਣ ਭਰਾ ਕੇ ਵੀਰਾਂ ਦਾ ਵੀ ਦਿਖਾ ਦਿੰਨੇ ਆਪਾਂ ਸਾਰਿਆਂ ਨੂੰ। ਸੋ ਚੰਗੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਜਿਹੜੀ ਦੋਸਤੋ ਦੇਖ ਲਿਓ, ਠੀਕ ਹੈ। ਸਾਈ ਬਿਆਨਾ ਕਰਨ ਤੋਂ ਪਹਿਲਾਂ ਆਪਣਾ ਪਸ਼ੂ ਜਿਹੜਾ ਚੰਗੀ ਤਰ੍ਹਾਂ ਦੇਖ ਲਿਓ। ਲਓ ਜੀ,
ਆ। ਪਿਛਲਾ ਜੀ।
ਠੀਕ ਹੈ ਜੀ। ਅੱਛਾ, ਇਹਦਾ ਮੁੱਲ ਕੀ ਕਰਨਾ ਵੀਰ ਭਿੰਦੇ ਫਿਰ?
ਚਲੋ ਲਈ ਤੇ ਭਾਜੀ ਆਪਾਂ ਮਹਿੰਗੀ ਮੁੱਲ ਕਰਦੇ ਆ ਤਾਂ 40,000, 37,000 ਦੀ ਦੇ ਦਾਂਗੇ।
ਹਾਂਜੀ। 37 ਦੀ।
ਹਾਂਜੀ।
ਠੀਕ ਹੈ ਜੀ।
ਹੋਰ ਕਰ ਦਾਂਗੇ ਛੋਟ ਛੱਪਾ, 35,000 ਦੀ ਦੇ ਦਾਂਗੇ।
ਲਓ ਵੀ।
ਹਾਂਜੀ।
35,000 ਦੀ ਭਰਾਵੋ ਇਹ ਵੈੜ ਮਿਲ ਜੂਗੀ ਤੁਹਾਨੂੰ ਅੱਜ। ਚੌਂਕ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਮਗਰ ਬੱਚਾ ਇਸ ਵੈੜ ਦੇ ਵੀ, ਠੀਕ ਹੈ ਜੀ। ਦੋ ਵੈੜ ਨੇ ਮਗਰ ਬੱਚੇ ਬੱਚੇ ਆ, ਮੇਲ ਕਾਫ ਆ, ਦੋਵੇਂ ਸੂਈਆਂ ਨੇ ਬਿਲਕੁਲ ਤਾਜ਼ੀਆਂ ਤੇ 35,000 ਦੀ ਜੈਸ ਨੂੰ ਆ। ਇੱਧਰ ਤਿੰਨ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨੇ ਗੱਬਣਾ ਤਿਆਰੀ ਵਾਲੀਆਂ ਵੈੜਾਂ ਨੇ, ਕੋਈ 8-8 7-7 ਦਿਨਾਂ ਦੇ ਦੌਰਾਨ ਇਹ ਸੂੰਦੀਆਂ। ਤੇ ਆਹ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਵੀਰ ਵੈੜ, ਇਹਦਾ ਸੂਆ ਦੱਸ ਦਈਏ ਤੇ ਕੀ ਮਿਲਕ?
ਹਾਂਜੀ। ਇਹਦਾ ਭਾਜੀ ਦੂਜਾ ਸੂਆ ਜੋ।
ਅੱਛਾ ਜੀ।
ਹਾਂਜੀ।
ਤੇ ਪਹਿਲੇ ਸੂਬੇ ਦਾ ਕੋਈ ਪੁੱਛਿਆ ਰਿਕਾਰਡ ਕੂੜੇ ਦਾ?
ਜਿਨ੍ਹਾਂ ਦਾ ਆਪਾਂ ਲਈ ਵੀਰ, ਉਹ ਤੇ ਕਹਿੰਦੇ ਵੀ 35 ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ ਜੀ।
ਆਪਾਂ ਕਹਿੰਦੇ 25 26 30 ਕਿਲੋ ਦੇ ਦੇ, ਬਹੁਤ ਜ਼ਿਆਦਾ ਵਾ। ਬਾਕੀ ਯਾਰ ਇਹ ਦਿਨ 8 ਖੜਦੀ ਆ।
ਹਾਂ ਹੂੰ ਹੂੰ
ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੇਖੋ।
ਲਓ ਜੀ। ਸੋ ਥੱਬਿਆਂ ਦੇ ਥੱਬੇ ਵਾਲੂ ਕਰਮਾਂ ਵਾਲੀ ਇਹ ਵੀ, ਤੇ ਸੂਆ ਇਹ ਦੂਜਾ ਸੂੰਦੀ ਹੈ, ਲੈ 8 ਕੁ ਦਿਨ ਘੱਟੋ ਘੱਟ ਕੱਢਦੀ ਹੈ।
ਦਿਨ 8 ਖੜਦੀ ਆ। ਦੂਜਾ ਦੂਜਾ ਭਾਜੀ, ਪਿਓਰ ਦੂਜਾ। ਹਾਂਜੀ ਹਾਂਜੀ, 8 ਕੁ ਦਿਨ ਕੱਢਦੀ ਆ ਜੀ।
ਲਓ ਜੀ, 8 ਕੁ ਦਿਨ ਦੋਸਤੋ ਲੈ ਜੂ ਅਜੇ, ਦੂਜਾ ਸੂਆ, ਠੀਕ ਆ। ਤੇ ਕੱਦ ਮੀਡੀਅਮ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਬਖਾਲਾ ਅੱਜ ਹੀ ਤੁਸੀਂ ਵੇਖ ਸਕਦੇ ਜੇ, ਕਾਫੀ ਬਖਾਲਾ, ਠੀਕ ਆ ਜੀ। ਥਣ ਥੁਣ ਵੀ ਪੂਰਾ ਹੱਥੀ ਚਬਾਈ ਵਾਲਾ, ਰੁਕ ਰੁਕ ਥਣ ਵੇਖੋ। ਲਓ ਜੀ।
ਠੰਡੇ ਠੰਡੇ ਬੜੇ ਆ, ਜਿੱਦਾਂ ਮਰਜ਼ੀ ਬੈਠੇ ਰਹੋ, ਠੰਡੀ ਠੰਡੀ ਬੜੀ।
ਬਾਕੀ ਥਣ ਥੁਣ ਵੀ ਪੂਰਾ ਸ਼ਾਨਦਾਰ ਕੁਆਲਿਟੀ ਦਾ।
ਹਾਂਜੀ ਹਾਂਜੀ, ਥਣ ਪੂਰਾ ਮੁੱਠੀ ਵਾਲਾ ਵਾ ਜੀ।
ਲਓ ਜੀ, ਠੀਕ ਆ। ਸੋ ਵਿਰਲ ਬੁਰਲ ਵੀ ਚੰਗੀ ਅਗਲੇ ਪਿਛਲੇ ਥਣਾਂ ਦੀ, 8-8 7-7 ਇੰਚ ਤੇ ਥਣ, ਪੂਰਾ ਹੱਥੀ ਚਵਾਈ ਵਾਲਾ। ਠੀਕ ਹੈ ਜੀ। ਜਾਓ ਘੁਮਾ ਲਈਏ ਵੀਰ। ਠੀਕ ਆ। ਸੋ ਵੈੜ ਚੰਗੀ ਆ ਦੋਸਤੋ, ਦੁੱਧ ਵਾਲੀ ਵੈੜ ਆ, ਚੰਗਾ ਮਿਲਕ ਭਰਾ ਦੂਗੀ। ਅੱਗੇ ਕੋਈ ਚੰਗਾ ਸਾਂਭਣ ਵਾਲਾ ਵੀਰ ਮਿਲ ਗਿਆ ਇਹਨੂੰ ਤੇ ਦੁੱਧ ਸੋਹਣਾ ਚਵਾ ਦੂਗੀ, ਠੀਕ ਆ, ਕੋਈ ਸ਼ੱਕ ਨਹੀਂਗਾ। ਚੱਡੇ ਚੁੱਡੇ ਤੋਂ ਪਤਾ ਲੱਗਦਾ ਵੀ ਪੂਰਾ ਹਵਾਨਾ ਜਿਹੜਾ ਦੋਸਤੋ ਫਸ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਸੂੰਦੀ ਅਜੇ ਘੱਟੋ ਘੱਟ 8 ਦਿਨ ਦੀ। ਕਿ ਮਗਰੋਂ ਵੇਖੋ ਪੂਰਾ ਤੁਸੀਂ ਲੇਵਾ ਭਰਿਆ ਬਿਲਕੁਲ ਐਨ ਸੰਨਾ ਪੱਟਾਂ ਦੇ ਸੰਨ ਦੇ ਵਿਚਕਾਰ, ਪੂਰੀ ਤਿਆਰੀ ਤੇ ਜੁੱਟੀ ਹੋਈ ਹੈ।
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਬਾਨੀ ਤਾਨੀ ਬੜੀ ਆ।
ਹਾਂ ਹਾਂ ਲਓ ਜੀ। ਅੱਛਾ, ਇਹਦੀ ਫਿਰ ਡਿਮਾਂਡ ਵੀਰੇ ਕੀ ਕਰਦੇ ਪਏ ਆ?
ਇਹਦਾ ਮੁੱਲ ਕਰਦੇ ਭਾਜੀ 75,000 ਰੁਪਈਆ।
ਹਾਂਜੀ।
73,000 ਦੀ ਦੇ ਦਾਂਗੇ, ਚ ਛੋੜ ਛੱਪਾ ਕਰ ਦਾਂਗੇ ਖੁੱਲਾ।
73 ਚੋਂ?
ਹਾਂਜੀ, 72,000 ਦੀ ਦੇ ਦਾਂਗੇ।
ਲਓ 72 ਦੀ।
ਹਾਂਜੀ।
ਲਓ ਦੋਸਤੋ, 72,000 ਦੀ ਇਹ ਜਿਹੜੀ ਵਹਿੜ ਤੁਹਾਨੂੰ ਮਿਲ ਜੂਗੀ, 72,000 ਦੀ ਲੈ ਦੇ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗਾ, ਸੌਦਾ ਜਚੂਗਾ, ਵੀਰ ਦੇ ਨਾਲ ਕਰ ਲਿਓ, ਠੀਕ ਆ ਜੀ। ਵਹਿੜ ਪ੍ਰੋਪਰ ਤੁਸੀਂ ਦੇਖ ਲਈ, ਆਪਣੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਆਨਲਾਈਨ ਕੋਈ ਵੀਰ ਮੰਗਾਉਂਦਾ ਤੇ ਵੀਡੀਓ ਕਾਲ ਤੇ ਆਪਣੀ ਜਿਹੜੀ ਤਿੱਪ ਕੇ ਆਪਣੀ ਤਸੱਲੀ ਕਰਵਾ ਸਕਦੇ ਜੇ, ਸਾਈ ਬਿਆਨਾ ਕਰਕੇ, ਠੀਕ ਆ। ਤੇ ਵਹਿੜ ਚੰਗੀ ਆ, ਗੋਰਾ ਮੂੰਹ ਆ, ਬਿਲਕੁਲ ਵਾਈਟ ਫੇਸ ਦੇ ਵਿੱਚ। ਲੈ ਵੀ ਵੀਰ ਭਿੰਦੇ, ਅੱਗੇ ਜਿਹੜੀ ਆਪਣੇ ਕੋਲ ਇਹ ਚੌਥੇ ਨੰਬਰ ਤੇ ਆ ਵੱਛੀ ਆ।
ਹਾਂਜੀ।
ਇਹ ਸੂਆ?
ਇਹ ਵੀ ਭਾਈ ਦੂਜਾ ਸੂਆ ਵਾ।
ਦੂਜਾ।
ਹਾਂਜੀ, ਦਿਨੇ ਕੱਢਦੀ 4-5, 5 ਲੈ ਜੇ, 6 ਲੈ ਜੇ।
ਮੂੰਹ ਮੂੰਹ ਦੰਦੀ ਜਵਾਨ ਹੋਊਗੀ।
ਇਹ ਜਵਾਨ ਜਵਾਨ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਦੂਜਾ ਸੂਆ, ਸੈਕੰਡ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਜਾ ਰਹੀ ਆ ਤੇ 5-6 ਦਿਨ ਵੀਰਾਂ ਦਾ ਵੀ ਕੱਢਦੀ ਆ, ਠੀਕ ਆ ਜੀ। ਕੰਪੈਕਟ ਅਡਰ ਦੇ ਵਿੱਚ ਆ ਬਿਲਕੁਲ, ਥਣ ਭਾਂਡਾ ਵੇਖੋਗੇ ਫਿਕਸ ਚੱਡਾ, ਠੀਕ ਆ ਜੀ। ਹਵਾਨਾ ਲੇਵਾ ਬਿਲਕੁਲ ਫਿਕਸ, ਫਾੜੀ ਵਾਲਾ ਚੱਡਾ ਤੇ 5-6 ਦਿਨ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਕੱਦ ਵੱਡੇ ਦੇ ਵਿੱਚ ਆ, ਇੱਕ ਮੀਡੀਅਮ ਕੱਦ ਹੁੰਦਾ ਦੋਸਤੋ, ਮੀਡੀਅਮ ਤੋਂ ਉੱਚੀ ਆ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਸ ਵਹਿੜ ਦੀ ਗਿਣਤੀ ਕਰ ਸਕਦੇ ਹਾਂ। ਬਾਕੀ ਬਣਾ ਥਣਾ ਸੋਹਣਾ, ਕਰਮ ਵਾਲੀ ਤਿਆਰੀ ਤੇ ਲੱਗੀ ਆ। ਥਣ ਤੁਹਾਨੂੰ ਵੀ ਪੂਰਾ ਹੱਥੀ ਚਵਾਈ ਵਾਲਾ। ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਫੇਰ ਦੇਖੋ, ਉਸ ਤੋਂ ਬਾਅਦ ਆਪਾਂ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਵੇਖੋ, ਆ ਤੋਰ ਲਓ ਜੀ। ਬਾਕੀ ਭਿੰਦੇ ਵੀਰ, ਕੋਈ ਆਨਲਾਈਨ ਸੌਦਾ ਕਰਦਾ, ਤਿੱਪਣ ਤੁੱਪਣ ਦੀ ਐ ਆਪਣੀ ਸ਼ਾਇਦ ਇੱਕੋ ਨੀਰਾ ਇੱਕੋ ਜਿਹਾ।
ਤਿੱਪਣ ਤੁੱਪਣ ਦੀ ਭਾਜੀ ਵੀਰ ਆਨਲਾਈਨ ਸੌਦਾ ਕਰਦਾ, ਆਪਣੇ ਘਰ ਲਾ ਕੇ ਤਿੱਪ ਕੇ ਫਿਰ ਮਾਇਆ ਦੇ ਦੇ ਆਪਣ।
ਆ ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਵੀ ਇੱਕ ਵੱਡੀ ਗੱਲ ਹੁੰਦੀ ਹੈ, ਠੀਕ ਆ ਜੀ। ਆਪਣੇ ਪਸ਼ੂ ਦੀ ਪੂਰੀ ਤਸੱਲੀ ਆ ਵਪਾਰੀ ਵੀਰਾਂ ਨੂੰ। ਅੱਗੋਂ ਕਿਸੇ ਵੀਰ ਨੇ ਆਪ ਖਰੀਦਣਾ, ਪੈਸੇ ਲਾਉਣੇ, ਆਪਣੀ ਤਸੱਲੀ ਹਰ ਵਾਰ ਆਪਾਂ ਕਹਿੰਦੇ ਹਾਂ, ਪਹਿਲਾਂ ਤਾਂ ਜ਼ਰੂਰੀ ਇਹ ਬਣਦਾ ਵੀ ਆਪਣੀ ਇਹ ਤਸੱਲੀ ਤੁਸੀਂ ਆਪ ਕਰਕੇ ਲੈ ਕੇ ਜਾਓ। ਕੋਈ ਦੂਰ ਨੇੜੇ ਨਹੀਂ ਵੀ ਆ ਸਕਦਾ, ਉਹਨਾਂ ਲਈ ਆ ਵੀ ਆਪਦੀ ਬਿਲਕੁਲ ਤੁਸੀਂ ਮੰਗਾਉਂਦੇ ਜੇ ਚੀਜ਼, ਗੱਡੀ ਤੋਂ ਲਾਹੁਣ ਤੋਂ ਪਹਿਲਾਂ ਆਪਣੀ ਤਿੱਪ ਕੇ ਬਾਕੀ ਪੇਮੈਂਟ ਵੀਰਾਂ ਦਾ ਬਾਅਦ ਚ ਭਾਵੇਂ ਕਰ ਦਿਓ, ਠੀਕ ਹੈ ਜੀ।
ਬਾਕੀ ਠੰਡੀ ਠੰਡੀ ਇਹ ਵੀ ਬੜੀ, ਜਿੱਦਾਂ ਮਰਜ਼ੀ ਬੈਠੇ।
ਠੀਕ ਹੈ ਜੀ। ਸੋ ਕੱਦ ਸੋਹਣਾ, ਰੰਗ ਪ੍ਰਿੰਟ ਵੀ ਸੋਹਣਾ, ਠੀਕ ਹੈ ਜੀ। HF breed ਦੇ ਵਿੱਚ ਆ ਡੱਬੀ ਵੈੜ। ਬਾਕੀ 5-6 ਦਿਨ ਹਜੇ ਕੱਢਦੀ ਆ। ਦਿਨਾਂ ਦੀ ਇੱਕ ਵਾਰੀ ਫਿਰ ਆਪਾਂ ਡਿਟੇਲ ਤੁਹਾਡੇ ਨਾਲ ਕਨਫਰਮ ਕਰਾ ਦਿੰਦੇ ਆ ਤੁਹਾਨੂੰ। ਦਿਨ ਲੈਂਦੀ ਹਜੇ, ਠੀਕ ਹੈ ਜੀ। ਬਾਕੀ ਜਿੰਨਾ ਲੇਵਾ ਅੱਗੇ ਓਨਾ ਹੀ ਪਿੱਛੇ ਬਣਾ ਕੇ ਤਿਆਰ ਕਰੂਗੀ। ਆਹ ਲਓ ਜੀ। ਬਾਕੀ ਹੈ ਠੰਡੀ ਧੀਰੀ ਆ ਭਿੰਦੇ ਵੀਰੇ ਵੀ, ਹਨਾ ਪੂਰੀ।
ਹਾਂ, ਠੰਡੀ ਧੀਰੀ ਭਾਈ, ਜਿੱਧਰੋਂ ਮਰਜ਼ੀ ਦੋਵੇਂ ਬੰਦੇ ਬੈਠੇ ਹੋ, ਕੋਈ ਗੱਲਬਾਤ ਨਹੀਂ ਇਹਦੇ ਤੇ ਮਰਜ਼ੀ ਹੱਥ ਪੱਲਾ ਫੇਰੀ ਜਾਓ, ਠੰਡੀਆਂ ਵਾ।
ਲੈ ਵੀ। ਅੱਛਾ, ਇਹਦੀ ਡਿਮਾਂਡ ਵੀਰੇ ਕੀ ਕਰਦੇ ਆ ਫਿਰ, ਮੁੱਲ ਕੀ ਰਹੂਗਾ ਇਹਦਾ?
ਇਹਦਾ ਮੁੱਲ ਵੀ ਭਾਈ 75 ਕਰਦੇ ਆ, 73,000 ਦੇ ਦਾਂ, 73 ਚੋਂ ਮਾਨਤਾ ਮੈਂ 72,000 ਦੀ ਇਹ ਵੀ ਦੇ ਦਾਂਗੇ।
ਆ 72 ਦੀ।
ਇਹ ਵੀ ਦੇ ਦਾਂਗੇ 72,000 ਦੀ।
ਲਓ ਵੀ 72,000 ਦੀ।
ਜੇ ਦੂਰੋਂ ਨੇੜੇ ਕੋਈ ਆਊਗਾ, ਹੋਰ ਛੋਟ ਛੱਪਾ ਕਰਦਾ ਹੀ ਖੁੱਲਾ।
ਬਾਕੀ ਢਿੱਲਾਂ ਢੁੱਲਾਂ ਇਹਦੀਆਂ ਬੜੀਆਂ ਵੇਖੋ, ਬਾਨੀ ਤਾਨੀ ਇਹ ਵੀ ਬੜੀ ਆ।
ਲਓ ਦੋਸਤੋ, ਹਾਂ ਠੀਕ ਆ, ਸੋ ਢਿੱਲ ਕਾਫੀ ਆ। ਬਾਕੀ 72,000 ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ, ਦੂਜਾ ਸੂਆ ਸੂਣਾ। ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਗਈ ਆ ਦੋਸਤੋ। ਬਾਕੀ ਹਰ ਇੱਕ ਪਾਸਿਓਂ ਪੂਰੀ ਤਸੱਲੀ ਨਾਲ ਦੇਖ ਲਿਓ, ਠੀਕ ਆ। ਥਣਾ ਥੁਣਾ ਦੀ ਵੀ ਪੂਰੀ ਵਧੀਆ ਹੈ, ਬਿਲਕੁਲ ਗੁਲਾਬੀ ਥਣ ਨੇ। ਸੋ ਫਾੜੀ ਵਾਲਾ ਚੱਡਾ, ਬਾਕੀ ਹਜੇ ਦਿਨ ਪਏ ਆ ਸੂਣ ਦੇ ਵਿੱਚ ਕਰਮਾਂ ਵਾਲੀ ਦੇ। ਇੱਕ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਆਹ ਵੈੜ ਦਿਖਾਉਣੀ ਹੈ, ਕੱਦ ਕਾਠ ਇਸ ਵੈੜ ਦਾ ਵੀ ਚੰਗਾ ਚੋਖਾ, ਠੀਕ ਆ ਜੀ। ਦੋਵੇਂ ਵੈੜਾਂ ਵੱਡੀਆਂ ਨੇ ਜਿਹੜੀਆਂ ਆਪਾਂ ਸੈਕਿੰਡ ਲਾਸਟ ਇੱਕ ਲਾਸਟ ਵਿੱਚ ਤੁਹਾਨੂੰ ਦਿਖਾਉਣ ਲੱਗੇ ਆ। ਅੱਛਾ, ਤੇ ਭਿੰਦੇ ਇਹਦਾ ਸੂਆ ਵੀਰ ਕਿੰਨਵਾਂ ਸੂੰਦੀ ਫਿਰ ਕੇ?
ਇਹਦਾ ਭਾਜੀ ਦੂਜਾ ਹੀ ਸੂਆ।
ਦੂਜਾ।
ਹਾਂਜੀ।
ਦਿਨ ਇਹਦੇ ਕਿੰਨੇ ਕੁ ਬਾਕੀ ਆ ਜੀ?
ਦਿਨ ਇਹਦੇ ਭਾਜੀ ਕਹਿੰਦੇ 15, ਜਿਨ੍ਹਾਂ ਦਾ ਆਪਾਂ ਵੀਰਾਂ ਲਈ ਕਹਿੰਦੇ 15 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ ਜੀ।
ਹਾਂਜੀ, ਬਾਕੀ 2-4 ਦਿਨ ਉੱਤੇ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਜੀ।
ਹਾਂ, ਨਹੀਂ ਦਿਨ ਲਊਗੀ ਅਜੇ, ਦਿਨ 10 ਤੋਂ 15 ਦਾ ਆਈਡੀਆ ਮੰਨ ਕੇ ਕੋਈ ਖਰੀਦੇ।
15 ਕੁ ਦਿਨ ਲੈ ਜੂਗੀ, ਦਿਨ ਲੈ ਜੂਗੀ। 15 ਦਿਨ ਇਹਨੇ ਖੁੱਲੇ ਡੁੱਲੇ ਲੈ ਜਾਣੇ ਆ।
ਹਾਂ, ਇਹ ਲਾਇਆ ਥੋੜਾ ਥੋੜਾ ਲਾਏ ਪਈ ਅਜੇ।
ਹਾਂਜੀ, ਹਾਂਜੀ ਹਾਂਜੀ, ਬਾਕੀ ਹੈਗੀ ਚਲੋ ਯਾਦ ਬਰੀਡ ਵਾਲੀ ਆ।
ਹਾਂ,
ਇਹ ਵੀਰ ਛੱਡ ਛੁੱਡ ਵਾਲੇ ਨੇ ਲੈਣੀ, ਉਹਦੇ ਮਰਬਲ ਦੀ ਆ।
ਲਓ ਜੀ। ਲਓ ਵੀ ਮਿੱਤਰੋ, ਇਹ ਵੀ ਥਣ ਥੁਣ ਦੀ ਲੇਵੇ ਦੀ ਸਾਫ ਸੁਥਰੀ ਹੈ ਕਰਮ ਵਾਲੀ, ਕੋਈ ਫੋੜ ਕੋਈ ਬੱਚਾ ਐਕਸਟਰਾ ਕਿਸੇ ਤਰ੍ਹਾਂ ਦਾ ਕੋਈ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰ ਥਣ, ਚਾਰੇ ਥਣਾਂ ਦਾ ਸਾਈਜ਼ ਸੂਝ, ਜਿਵੇਂ ਜਿਵੇਂ ਲੇਵਾ ਭਰੀ ਕਰਮ ਵਾਲੀ ਉਵੇਂ ਬਿਲਕੁਲ ਸਪੇਸ ਵਿਰਲ ਜਿੰਨੀ ਵੀ ਥਣਾਂ ਦੇ ਵਿੱਚ ਹੈਗੀ ਆ ਉਨੀ ਸਾਹਮਣੇ ਨਿਕਲ ਕੇ ਆਉਂਦੀ ਜਾਊਗੀ, ਜਿਵੇਂ ਜਿਵੇਂ ਲੇਵਾ ਭਰ ਕੇ ਤਿਆਰ ਕੀਤਾ ਇਹਨੇ। ਕੱਦ ਵੱਡੇ ਦੇ ਵਿੱਚ ਆ, ਕੋਈ 10 ਤੋਂ 15 ਦਿਨਾਂ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਦੂਜਾ ਸੂਆ ਇਸ ਵੈੜ ਨੇ ਸੂਣਾ। ਕੱਦ ਦੀ ਵੱਡੀ ਆ, ਠੀਕ ਹੈ, ਵੱਡੇ ਕੱਦ ਦੀ ਆ ਤੇ ਕੱਦ ਦੇ ਹਿਸਾਬ ਨਾਲ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਹੀ ਆ, ਜਿੰਨੇ ਕੱਦ ਕਾਠ ਵਾਲੀ ਆ ਓਡਾ ਹੀ ਵਜਨ ਵਜੂਦ ਆ, ਠੀਕ ਆ। ਤੇ ਬਿਲਕੁਲ ਡੱਬੀ ਵੱਛੀ ਹੈ ਵੀ, ਇਹ ਵੀ ਪਸੰਦ ਆਊਗੀ ਵੀਰਾਂ ਨੂੰ। ਤੇ ਜਿਹੜੇ ਵੀਰ ਅੱਗੇ ਬਿਲਕੁਲ ਫਾਰਮ ਦੇ ਮਕਸਦ ਲਈ ਵਹਿੜਾਂ ਇਕੱਠੀਆਂ ਕਰਨੀਆਂ ਚਾਹੁੰਦੇ ਨੇ, ਸਮੋਲ ਫਾਰਮ, ਠੀਕ ਹੈ ਜੀ।
ਫੇਸ ਫੂਸ ਕਿੱਡਾ ਵਧੀਆ ਵੇਖੋ,
ਤੇ ਹਾਂ ਲਓ ਜੀ, ਠੀਕ ਆ, ਸਟ੍ਰੇਟ ਪਟਾ,
ਖਲੋਇਆ ਕਮਲੀ।
ਠੀਕ ਹੈ ਜੀ। ਅੱਛਾ ਲੈ ਵੀ ਭਿੰਦੇ ਵੀਰ, ਇਹਦੀ ਡਿਮਾਂਡ ਕੀ ਮੁੱਲ ਵਾਲੀ ਫਿਰ ਰਹੂਗੀ?
ਮੁੱਲ ਇਹਦਾ ਵੀ ਭਾਜੀ 75,000 ਹੀ ਕਰਦੇ ਆ, 73,000 ਦੀ ਇਹ ਵੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ 73 ਦੇ ਦੇਣੀ, ਜਿੱਦਾਂ ਤਿਆਰ ਹੋ ਗਈ ਉਦੋਂ ਫਿਰ ਆਪਣੇ ਹੋਰ ਰੇਟ ਹੋਊਗਾ।
73 ਦੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਔਰ ਸਾਂਭ ਸੰਭਾਲ ਦਾ ਫਿਰ ਥੋੜਾ ਫਰਕ ਆ। ਲਓ ਦੋਸਤੋ, ਅੱਜ ਕੋਈ 10-15 ਕੁ ਦਿਨ ਹਜੇ ਪਏ ਆ ਸੂਣ ਚ, ਉਸ ਅਕੋਰਡਿੰਗ ਕਿਸੇ ਵੀਰ ਨੇ ਖਰੀਦਣੀ ਹੈ ਤੇ ਚਲੋ ਥੋੜੀ ਬਹੁਤੀ ਕੋਈ ਰਿਆਇਤ ਮਿਲ ਜੂਗੀ ਤੁਹਾਨੂੰ। ਸੋ ਤਿਆਰੀ ਤੇ ਕਿਸੇ ਵੀਰ ਨੇ ਪਸ਼ੂ ਚਲੋ ਸੇਲ ਵੀ ਕਰਨਾ ਤੇ ਅੱਜ ਲੈ ਕੇ ਜਾਂਦੇ ਕੋਈ ਦੋ ਪੈਸੇ ਤੁਹਾਨੂੰ ਨਫਾ ਵੀ ਦੇ ਦੂਗੀ ਤਿਆਰੀ ਤੇ। ਅੱਜ 73,000 ਦੀ ਇਹ ਲਾਸਟ ਵਿੱਚ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ।
ਇਹ ਨਗ ਨੇ ਦੋਸਤੋ ਅੱਜ ਟੋਟਲ 5 ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਵੀਰ ਭਿੰਦੇ ਦੇ ਘਰੋਂ, ਠੀਕ ਆ। ਤੇ ਪੰਜਵਾੜ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਬਾਕੀ ਅੱਜ ਟੋਟਲ 5 ਹੀ ਨਗ ਨੇ, 2 ਸੂਈਆਂ ਨੇ ਤੇ 3 ਗੱਭਣ। ਤੇ ਭਿੰਦੇ ਇਹ ਪਸ਼ੂ ਅੱਜ ਵੀਰ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ। ਨੰਬਰ ਆਪਣਾ ਹੈਗਾ 73411 65683।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਭਿੰਦੇ ਦੇ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਤੁਸੀਂ ਲੈਂਦੇ ਰਿਹਾ ਕਰੋ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।